ਜੌਹਲ ਫ਼ਾਰਮ ਘੂੜਕਾ ਵਿਖੇ ਪਿੰਦੂ ਜੌਹਲ ਦੇ ਉਪਰਾਲੇ ਸਦਕਾ World Wide Scout Welfare Society UK ਵੱਲੋਂ ਖੂਨਦਾਨ ਕੈਂਪ ਗੋਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਲਗਾਇਆ ਗਿਆ। ਕੈਂਪ ਦਾ ਆਰੰਭ ਸੰਤ ਗੁਰਬਚਨ ਸਿੰਘ ਪੰਡਵਾ ਵਾਲਿਆਂ ਨੇ ਕੀਤਾ। ਖੂਨ ਇਕੱਤਰ ਕਰਨ ਲਈ ਇਕਾਈ ਹਸਪਤਾਲ ਲੁਧਿਆਣਾ ਦੀ ਟੀਮ ਨੇ ਵਿਸ਼ੇਸ਼ ਸਹਿਯੋਗ ਕੀਤਾ। 61 ਸਵੈ ਇੱਛੁਕ ਖੂਨਦਾਨੀਆਂ ਨੇ ਖੂਨਦਾਨ ਕੀਤਾ। ਹਰ ਇੱਕ ਦਾਨੀ ਨੂੰ ਸਰਟੀਫਿਕੇਟ ਅਤੇ ਮੋਮੈਂਟੋ ਦੇ ਕੇ ਸਨਮਾਨ ਕੀਤਾ ਗਿਆ। ਸੰਤ ਗੁਰਬਚਨ ਸਿੰਘ ਨੇ ਖੂਨਦਾਨ ਕਰਨ ਵਾਲਿਆਂ ਦਾ ਧੰਨਵਾਦ ਕੀਤਾ। ਪਰ ਇਸ ਮੌਕੇ ਅਨੂਪ ਕੌਸ਼ਲ, ਰਿੰਕੂ, ਜੁਝਾਰ ਸੱਗੂ, ਤ੍ਰਿਲੋਚਨ ਸਿੰਘ ਜੌਹਲ, ਦਿਨੇਸ਼ ਲਖਨਪਾਲ ਵਕੀਲ, ਮਨੀ ਘੂੜਕਾ ਤੇ ਹੋਰ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਜੋ ਹਰ ਸਾਲ ਦੀ ਤਰ੍ਹਾਂ ਜੌਹਲ ਫਾਰਮ ਤੇ ਜੋ ਕੱਲ੍ਹ ਮੈਡੀਕਲ ਕੈਂਪ ਅੱਖਾਂ ਦਾ ਲਗਾਇਆ ਗਿਆ, ਅੱਜ ਦੂਸਰੇ ਦਿਨ ਦੀਆਂ ਜੋ ਸੇਵਾਵਾਂ ਨੇ, ਸਾਧ ਸੰਗਤ ਜੀਓ, ਜੋ ਬਲੱਡ ਕੈਂਪ ਬੜੀ ਸ਼ਰਧਾ ਦੇ ਬੜੇ ਪ੍ਰੇਮ ਦੇ ਨਾਲ ਜੌਹਲ ਫਾਰਮ ਦੇ ਉੱਤੇ ਲਗਾਇਆ ਜਾ ਰਿਹਾ ਹੈ। ਜੋ ਪਿੰਦੂ ਸਿੰਘ ਜੌਹਲ, ਬਾੜਾ ਪਰਿਵਾਰ, ਹੋਰ ਸਾਰੇ ਸਮੁੱਚੇ ਉਹਨਾਂ ਦੇ ਮਿੱਤਰ ਸੱਜਣ ਜੋ ਹਰ ਸਾਲ ਵੱਡੇ ਪੱਧਰ ਤੇ ਇਹ ਸੇਵਾਵਾਂ ਕਰਦੇ ਹਨ। ਗੁਰੂ ਨਾਨਕ ਦੇਵ ਪਾਤਸ਼ਾਹ, ਧੰਨ ਗੁਰੂ ਨਾਨਕ ਆਪ ਇਹ ਪਰਿਵਾਰ ਨੂੰ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਜੀ। ਜੋ ਸਮਾਜ ਦੇ, ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਜੋ ਗੁਰੂ ਨਾਨਕ ਦੇਵ ਮਹਾਰਾਜ ਦਾ ਦੱਸਿਆ ਹੋਇਆ ਮਾਰਗ ਹੈ, ਉਹਨੂੰ ਅਪਣਾ ਕੇ ਇਹ ਸੇਵਾਵਾਂ ਦਾ ਲਾਹਾ ਪ੍ਰਾਪਤ ਕਰਦੇ ਪਏ ਹਨ। ਜੋ ਫੇਸਬੁੱਕ ਤੇ, ਯੂਟਿਊਬ ਤੇ ਔਰ ਜਿੰਨਾ ਵੀ ਮੀਡੀਆ ਇਹਨਾਂ ਸਮਾਗਮਾਂ ਨੂੰ ਆਪ ਸੰਗਤਾਂ ਨੂੰ ਰੋਜ਼ ਦੱਸ ਰਿਹਾ ਵੀ ਜਿਸ ਤਰ੍ਹਾਂ ਕੱਲ੍ਹ ਮੈਡੀਕਲ ਕੈਂਪ ਸੀ, ਅੱਜ ਬਲੱਡ ਕੈਂਪ ਹੈ। ਜੋ ਕੱਲ੍ਹ ਦੇ ਜੋ ਪ੍ਰੋਗਰਾਮ ਨੇ, ਮੈਂ ਆਪ ਸੰਗਤਾਂ ਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ, ਜੋ ਬੱਚਿਆਂ ਦੇ ਆਨੰਦ ਕਾਰਜ, ਇਲਾਹੀ ਬਾਣੀ ਦੇ ਅਖੰਡ ਜਾਪ ਔਰ ਕੁੜੀਆਂ ਦੀ, ਬੱਚਿਆਂ ਦੀ 5101 ਕੁੜੀ ਦੀ ਜੋ ਲੋਹੜੀ ਪਾਈ ਜਾ ਰਹੀ ਹੈ। ਇਹ ਸਮਾਗਮ ਬੜੀ ਚੜ੍ਹਦੀ ਕਲਾ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ, ਕਿਉਂਕਿ ਮਹਾਂਪੁਰਖਾਂ ਦਾ ਓਟ ਆਸਰਾ ਲੈ ਕੇ, ਗੁਰੂ ਦਾ ਓਟ ਆਸਰਾ ਲੈ ਕੇ ਇਹ ਪਰਿਵਾਰ, ਜੌਹਲ ਪਰਿਵਾਰ, ਬਾੜਾ ਪਰਿਵਾਰ ਔਰ ਉਹਨਾਂ ਦੇ ਸਾਰੇ ਸੱਜਣ ਬੜੀ ਸ਼ਰਧਾ ਦੇ ਨਾਲ ਕਰਵਾ ਰਹੇ ਨੇ। ਸਰਦਾਰ ਤਰਲੋਚਨ ਸਿੰਘ ਜੀ ਜੌਹਲ, ਹੋਰ ਵੀ ਜਿੰਨੇ ਵੀ ਉਹਨਾਂ ਦੇ ਸਹਿਯੋਗੀ ਹਨ, ਮਿੱਤਰ ਹਨ, ਉਹਨਾਂ ਨੂੰ ਵੀ ਵਧਾਈ ਹੈ। ਇਹ ਸੇਵਾਵਾਂ ਚੜ੍ਹਦੀ ਕਲਾ ਵਿੱਚ ਬੜੇ ਪ੍ਰੇਮ ਨਾਲ ਕਰਦੇ ਨੇ। ਗੁਰੂ ਕਿਰਪਾ ਕਰੇ। ਦਾਸ ਵੀ ਇਹਨਾਂ ਸਮਾਗਮਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ, ਹਾਜ਼ਰੀ ਭਰਨ ਵਾਸਤੇ ਵਿਸ਼ੇਸ਼ ਕਰਕੇ ਪਹੁੰਚਦਾ ਔਰ ਮੈਂ ਮਹਾਰਾਜ ਦੇ ਚਰਨਾਂ ਦੇ ਵਿੱਚ, ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹਾਂ, ਪਿੰਦੂ ਸਿੰਘ ਜੌਹਲ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਦੇਹ ਅਰੋਗਤਾ ਬਖਸ਼ਿਸ਼ ਕਰਨ, ਕਿਉਂਕਿ ਜਿਹੜੇ ਐਸੇ ਸਮਾਜ ਸੇਵੀ ਨੇ, ਉਹਨਾਂ ਦੀ ਚੜ੍ਹਦੀ ਕਲਾ ਸਾਨੂੰ ਸਾਰਿਆਂ ਨੂੰ ਮੰਗਣੀ ਚਾਹੀਦੀ ਮਹਾਰਾਜ ਦੇ ਕੋਲੋਂ, ਕਿਉਂਕਿ ਵੱਧ ਤੋਂ ਵੱਧ ਇਸ ਸਮਾਜ ਦੀ ਸੇਵਾ ਕੀਤੀ ਜਾਵੇ। ਗੁਰੂ ਅੱਗੇ ਮੈਂ ਅਰਦਾਸ ਕਰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਅੱਜ ਜੌਹਲ ਫਾਰਮ ਘੁੜਕਾ ਵਿਖੇ World Wide Welfare Society UK ਵੱਲੋਂ ਪਿੰਦੂ ਜੌਹਲ ਦੀ ਟੀਮ ਵੱਲੋਂ Goraya ਬਲੱਡ ਸੇਵਾ ਦੇ ਸਹਿਯੋਗ ਦੇ ਨਾਲ ਜਿਹੜਾ ਖੂਨਦਾਨ ਕੈਂਪ ਚੱਲ ਰਿਹਾ। ਸੋ ਹੁਣ ਤੱਕ ਜਿਹੜੇ ਹੈਗੇ ਆ 15 ਡੋਨਰ ਹੈਗੇ ਆ ਬਲੀਡ ਹੋ ਚੁੱਕੇ ਆ ਔਰ ਜਿਹੜਾ ਡੋਨਰ ਸਾਥੀਆਂ ਦਾ ਜਿਹੜਾ ਤਾਂਤਾ ਲੱਗਿਆ ਹੋਇਆ ਔਰ ਆਸ ਹੈ ਕਿ 100 ਯੂਨਿਟ ਦੇ ਕਰੀਬ ਬਲੱਡ ਇਕੱਤਰ ਕਰਾਂਗੇ। ਅੱਜ ਇਕਾਈ ਹਸਪੀਟਲ ਲੁਧਿਆਣਾ ਦੀ ਟੀਮ ਹੈ ਜਿਹੜੀ ਬਲੱਡ ਇਕੱਤਰ ਕਰ ਰਹੀ ਹੈ। ਮੈਂ ਜਿੰਨੇ ਵੀ ਸਾਡੇ ਅੱਜ ਦੇ ਖੂਨਦਾਨੀ ਸਾਥੀ ਹੈਗੇ, ਜਿਨ੍ਹਾਂ ਨੇ ਵੀ ਬਲੱਡ ਡੋਨੇਟ ਕੀਤਾ, ਖੂਨਦਾਨੀ ਭੈਣਾਂ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ Goraya ਬਲੱਡ ਸੇਵਾ ਦੀ ਸਮੁੱਚੀ ਟੀਮ ਵੱਲੋਂ, ਪਿੰਦੂ ਜੌਹਲ ਜੀ ਦੀ ਟੀਮ ਵੱਲੋਂ। ਇਸ ਉਪਰਾਲੇ ਨੂੰ ਆਪਾਂ ਇੱਦਾਂ ਹੀ ਇਨ ਬਿਨ ਜਾਰੀ ਰੱਖੀਏ। ਜਿਉਂਦੇ ਜੀ ਖੂਨਦਾਨ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਤੁਹਾਡੇ ਦੁਆਰਾ ਦਿੱਤਾ ਗਿਆ ਜਿਹੜਾ ਬਲੱਡ ਹੈ, ਉਹ ਤਿੰਨ ਕੀਮਤੀ ਜ਼ਿੰਦਗੀਆਂ ਨੂੰ ਬਚਾਉਂਦਾ। ਸੋ ਕਿਉਂ ਨਾ ਜਿਹੜਾ ਜੇ ਮਾਲਕ ਨੇ ਜਾਂ ਰੱਬ ਨੇ ਆਪਾਂ ਨੂੰ ਮੌਕਾ ਦਿੱਤਾ, ਉਹਦਾ ਭਰਪੂਰ ਫਾਇਦਾ ਲਿਆ ਜਾਵੇ। ਖੂਨਦਾਨ ਕਰਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਜਿਹੜਾ ਬਣਦਾ ਯੋਗਦਾਨ ਪਾਇਆ ਜਾਵੇ। ਧੰਨਵਾਦ।
ਜੌਹਲ ਫਾਰਮ ਦੇ ਵਿੱਚ ਚੱਲ ਰਿਹਾ ਹੈਗਾ ਆ। ਇਹ ਕੈਂਪ ਹਰ ਸਾਲ ਦੀ ਤਰ੍ਹਾਂ ਪਿੰਦੂ ਜੌਹਲ ਅਤੇ ਬਾੜਾ ਪਰਿਵਾਰ ਵੱਲੋਂ ਲਗਾਇਆ ਜਾ ਰਿਹਾ ਹੈ। ਅਮਰੀਕ ਸੈਣੀ, ਮਨਮੋਹਨ ਵਾਰਸ, ਸਰਬਜੀਤ ਰਾਏ ਸਾਹਿਬ, ਅਨੂਪ ਕੌਸ਼ਲ ਤੇ ਸਾਡੀ ਸਾਰੀ ਸਮੁੱਚੀ ਟੀਮ, ਤਰਲੋਚਨ ਜੀ ਤੇ ਸਾਰੇ ਪਰਿਵਾਰਕ ਮੈਂਬਰ ਇਹਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਇਹਦੇ ਨਾਲ ਹੀ ਇਹਦੇ ਵਿੱਚ ਅੱਜ ਇਸ ਇਲਾਕੇ ਦੇ ਵਿੱਚ ਬਹੁਤ ਹੀ ਜ਼ਿਆਦੀਆਂ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਆ ਕਿ ਖੂਨਦਾਨ ਕਾਫੀ ਵੱਡੇ ਮਾਤਰਾ ਦੇ ਵਿੱਚ ਲੋਕੀ ਦੇ ਰਹੇ ਹਨ। ਇਸੇ ਤਰੀਕੇ ਦੇ ਨਾਲ ਕੱਲ੍ਹ ਵੀ ਲੜੀਵਾਰ ਜੋ ਅੱਖਾਂ ਦੇ ਆਪਰੇਸ਼ਨ ਕੈਂਪਸ ਅਤੇ ਮੈਡੀਕਲ ਕੈਂਪਸ ਕਰਵਾਏ ਗਏ, ਉਹ ਵੀ ਬਹੁਤ ਹੀ ਸਫਲਤਾਪੂਰਵਕ ਕਰਵਾਏ ਗਏ। ਹੁਣ ਅੱਜ ਦਾ ਜਿਹੜਾ ਕੈਂਪ ਹੈ, ਇਹਦੇ ਵਿੱਚ ਲੋਕਾਂ ਦਾ ਉਤਸ਼ਾਹ ਦੇਖ ਕੇ ਤਾਂ ਸਾਨੂੰ ਪੂਰਾ ਯਕੀਨ ਹੈ ਕਿ ਅੱਜ ਦਾ ਕੈਂਪ ਬਹੁਤ ਹੀ ਵਧੀਆ ਟੀਮ ਦੇ ਨਾਲ ਜੋ ਚੱਲ ਰਿਹਾ ਹੈਗਾ ਆ, ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਫਲ ਹੋਵੇਗਾ। ਇਸ ਕਰਕੇ ਇਲਾਕੇ ਨਿਵਾਸੀਆਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।